ਨੇ 32, 34 ਸਾਲ ਜ਼ਿਲ੍ਹੇ ਦੀ ਜਥੇਦਾਰੀ ਕੀਤੀ ਹੈ, ਸਾਰੇ ਜ਼ਿਲ੍ਹੇ ਨੂੰ ਗੰਢ ਕੇ ਰੱਖਿਆ। ਹੁਣ ਫੇਰ ਉਹ 90, 91, 92, 94, 97 ਵਾਲਾ ਮਾਹੌਲ ਬਣ ਗਿਆ। ਫੇਰ ਸਾਰੇ ਜ਼ਿਲ੍ਹੇ ਦੀਆਂ ਸੀਟਾਂ ਜਥੇਦਾਰ ਲੰਗਾਹ ਦੀ ਅਗਵਾਈ 'ਚ ਜਿੱਤ ਕੇ ਅਕਾਲੀ ਦਲ ਦੀ ਸਰਕਾਰ ਬਣਾਵਾਂਗੇ। ਵਰਕਰ ਚਟਾਨ ਵਾਂਗੂ ਖੜ੍ਹੇ ਨੇ। ਅਜੇ ਤੱਕ ਇਤਿਹਾਸ 'ਚ ਵੇਖ ਲਿਓ, ਕਦੇ ਕਿਸੇ ਪ੍ਰਧਾਨ ਦਾ ਇੰਨਾ ਸਵਾਗਤ ਨਹੀਂ ਹੋਇਆ ਜਿੰਨਾ ਸਵਾਗਤ ਜਥੇਦਾਰ ਲੰਗਾਹ ਦਾ ਹੋਇਆ।
ਮੈਂ ਸਮਝਦਾ ਕਿ 27 ਦੇ ਵਿੱਚ ਜਿਸ ਤਰ੍ਹਾਂ ਅੱਜ ਜਥੇਦਾਰ ਸਰਦਾਰ ਸੁੱਚਾ ਸਿੰਘ ਲੰਗਾਹ ਆਪਣੇ ਜ਼ਿਲ੍ਹੇ ਵਿੱਚ ਪ੍ਰਧਾਨ ਬਣ ਕੇ ਆਏ ਨੇ, ਤੇ ਜਿਸ ਤਰ੍ਹਾਂ ਅੱਗੇ 10 ਦੀਆਂ 10 ਸੀਟਾਂ ਸਰਦਾਰ ਸੁੱਚਾ ਸਿੰਘ ਲੰਗਾਹ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ ਵਿੱਚ ਪਾਉਂਦੇ ਨੇ ਜਿੱਤ ਕੇ, ਉਸੇ ਤਰ੍ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਝੋਲੀ ਵਿੱਚ ਸਰਦਾਰ ਸੁੱਚਾ ਸਿੰਘ ਲੰਗਾਹ ਦੀ ਰਹਿਨੁਮਾਈ ਹੇਠ ਸਾਡੇ ਜ਼ਿਲ੍ਹੇ ਵਿੱਚ ਸਾਰੀਆਂ ਦੀਆਂ ਸਾਰੀਆਂ ਸੀਟਾਂ ਜਿੱਤ ਕੇ 27 ਵਿੱਚ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਵਾਂਗੇ।
ਆਨੰਦ ਉਸੇ ਤਰ੍ਹਾਂ ਹੀ ਜਿੱਤ ਕੇ ਜਿਹੜੀਆਂ ਨੇ ਉਹ ਫੇਰ ਸ਼੍ਰੋਮਣੀ ਅਕਾਲੀ ਦਲ ਦੀਆਂ ਝੋਲੀ 'ਚ ਪਾਈਆਂ ਜਾਣਗੀਆਂ। ਔਰ ਵਰਕਰਾਂ ਦਾ ਤੁਸੀਂ ਵੇਖ ਰਹੇ ਹੋ ਪਿਆਰ, ਜੋ ਕਿ ਠਾਠਾਂ ਮਾਰ ਕੇ ਇਸ ਵਕਤ ਸੁੱਚਾ ਸਿੰਘ ਲੰਗਾਹ ਦਾ ਸਵਾਗਤ ਕਰ ਰਿਹਾ ਹੈ ਔਰ ਵੱਡੀ ਗਿਣਤੀ ਦੇ ਵਿੱਚ ਵਰਕਰ ਜਿਹੜੇ ਨੇ ਉਹ ਇੱਥੇ ਪਹੁੰਚੇ ਹੋਏ ਨੇ। ਔਰ ਤੁਸੀਂ ਇਹ ਦ੍ਰਿਸ਼ ਜਿਹੜੇ ਨੇ ਸਾਫ਼ ਜਿਹੜੇ ਨੇ ਆਪਣੀ ਸਕਰੀਨ ਦੇ ਉੱਤੇ ਜੋ ਹੈ ਉਹ ਦੇਖ ਰਹੇ ਹੋ ਕਿ ਸੁੱਚਾ ਸਿੰਘ ਲੰਗਾਹ ਦੇ ਸਵਾਗਤ ਵਾਸਤੇ ਗੁਰਦਾਸਪੁਰ ਹਲਕੇ ਦੇ ਵਿੱਚ ਜਿਹੜੇ ਨੇ ਇਹ ਉਹ ਵਰਕਰ ਇੱਥੇ ਪਹੁੰਚੇ ਨੇ। ਜਦੋਂ ਉਹਨਾਂ ਨੂੰ ਅੱਜ ਪ੍ਰਧਾਨਗੀ ਦਾ ਤਾਜ ਜਿਹੜਾ ਹੈ ਇੱਕ ਵਾਰੀ ਫੇਰ ਉਹਨਾਂ ਦੇ ਸਿਰ ਤੇ ਬੱਝਾ ਹੈ ਔਰ ਉਸ ਨੂੰ ਲੈ ਕੇ ਹੀ ਜਿਹੜੇ ਨੇ ਵਰਕਰ ਜੋ ਹੈ ਉਹ ਇੱਥੇ ਮੌਜੂਦ ਨੇ ਔਰ ਵਰਕਰਾਂ ਵੱਲੋਂ ਜੋ ਹੈ ਉਹ ਸਾਰਾ ਜਿਹੜਾ ਇਹ ਪਿਆਰ ਜਿਹੜਾ ਹੈ ਉਹ ਇੱਥੇ ਸੜਕਾਂ ਦੇ ਉੱਤੇ ਵਿਖਾਇਆ ਜਾ ਰਿਹਾ। ਔਰ ਮੈਂ ਫੇਰ ਗੱਲ ਕਰਾਂਗਾ, ਕਿਸ ਤਰ੍ਹਾਂ ਮੰਨਦੇ ਹੋ ਕਿ ਕਿਵੇਂ ਜਿਹੜਾ ਇਹ ਜਿਹੜਾ ਜਗ੍ਹਾ ਜਗ੍ਹਾ ਦੇ ਉੱਤੇ ਸਵਾਗਤ ਹੋ ਰਿਹਾ ਔਰ ਗੁਰਦਾਸਪੁਰ ਸ਼ਹਿਰ ਦੇ ਵਿੱਚ ਜਿਹੜਾ ਫੇਰ ਵਰਕਰਾਂ ਦੇ ਵੱਲੋਂ ਜਿਹੜਾ ਇਹ ਗਰਮਜੋਸ਼ੀ ਦੇ ਨਾਲ ਸਵਾਗਤ ਕੀਤਾ ਜਾ ਰਿਹਾ, ਕੀ ਮੰਨਦੇ ਹੋ 2027 ਨੂੰ ਲੈ ਕੇ ਕਿਸ ਤਰ੍ਹਾਂ ਦਾ ਮਾਹੌਲ ਜਿਹੜਾ ਚੱਲੇਗਾ?
ਵੇਖੋ ਜੀ, ਜੋ ਅੱਜ ਮਾਹੌਲ ਸਿਰਜਿਆ ਗਿਆ ਜਾਂ ਅੱਜ ਜੋ ਮਾਹੌਲ ਅਸੀਂ ਵੇਖ ਰਹੇ ਹਾਂ, ਅਸੀਂ ਇਹ ਮਾਣ ਨਾਲ ਕਹਿ ਸਕਦੇ ਹਾਂ, ਪੂਰਾ ਜ਼ਿਲ੍ਹਾ ਜਿੱਤਿਆ ਜਾਵੇਗਾ। ਅੱਜ ਤੁਸੀਂ ਸਾਰਾ ਵੇਖ ਲਿਆ, ਸਾਰੇ।
ਅੱਗੇ ਨਾਲੋਂ ਜ਼ਿਆਦਾ ਹੋਏਗਾ। ਸਾਰੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਧੰਨਵਾਦ ਕਰਨ ਵਾਸਤੇ ਆਏ ਨੇ, ਸੁੱਚਾ ਸਿੰਘ ਲੰਗਾਹ ਜੀ ਨੂੰ ਜੀ ਆਇਆਂ ਕਰਨ ਵਾਸਤੇ ਆਏ ਨੇ। ਆਪ ਮੁਹਾਰੇ ਪੂਰਾ ਜ਼ਿਲ੍ਹਾ ਜਿਹੜਾ ਇਸ ਵਕਤ ਸੜਕਾਂ ਤੇ ਆ ਗਿਆ। ਇੰਨਾ ਚਾਅ ਹੈ ਜਥੇਦਾਰ ਸੁੱਚਾ ਸਿੰਘ ਲੰਗਾਹ ਦਾ ਜ਼ਿਲ੍ਹਾ ਪ੍ਰਧਾਨ ਬਣਨ ਤੇ। ਹੁਣ ਐਉਂ ਲੱਗਦਾ ਵੀ ਜਿਹੜੀ ਆਉਣ ਵਾਲੀ 27 ਦੀ ਇਲੈਕਸ਼ਨ ਹੈ, ਆਉਣ ਵਾਲੀ 23 ਦੀ ਇਲੈਕਸ਼ਨ ਜਿਹੜੀ ਹੈ, ਇਹ ਸੁੱਚਾ ਸਿੰਘ ਲੰਗਾਹ ਦੀ ਰਹਿਨੁਮਾਈ ਹੇਠ ਜਿੱਤਾਂਗੇ।
ਹਾਂ, ਬਿਲਕੁਲ, 27 ਦੀ ਇਲੈਕਸ਼ਨ ਜਿਹੜੀ ਆ ਉਹ ਸੁੱਚਾ ਸਿੰਘ ਲੰਗਾਹ ਦੀ ਜਿਹੜੀ ਹੈ ਰਹਿਨੁਮਾਈ ਦੇ ਹੇਠ ਜਿਹੜੀ ਹੈ ਉਹ ਜਿੱਤਾਂਗੇ। ਉਹ ਅਜਿਹਾ ਦਾਅਵਾ ਜਿਹੜਾ ਵਰਕਰਾਂ ਵੱਲੋਂ ਲਗਾਤਾਰ ਕੀਤਾ ਜਾ ਰਿਹਾ ਔਰ ਵਰਕਰ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੇ ਉਹ ਇੱਥੇ ਪਹੁੰਚੇ ਨੇ ਔਰ ਉਹਨਾਂ ਵੱਲੋਂ ਜੋ ਹੈ ਇਹ ਸਾਰਾ ਜਿਹੜਾ ਹੈ ਸਵਾਗਤ ਕੀਤਾ ਜਾ ਰਿਹਾ ਹੈ ਔਰ ਇਸ ਗੱਲ ਦਾ ਵਿਸ਼ਵਾਸ ਜਿਹੜਾ ਹੈ ਉਹਨਾਂ ਵੱਲੋਂ ਵੀ ਇਹ ਦਵਾਇਆ ਜਾ ਰਿਹਾ ਹੈ। ਔਰ ਜਥੇਦਾਰ ਸੁੱਚਾ ਸਿੰਘ ਲੰਗਾਹ ਨੇ ਵੀ ਇਹ ਦਾਅਵਾ ਕੀਤਾ ਹੈ ਕਿ ਉਹ ਸਾਰਿਆਂ ਨੂੰ ਆਪਣੇ ਨਾਲ ਲੈ ਕੇ ਚੱਲਣਗੇ ਔਰ ਜੋ ਫੈਸਲਾ ਪਾਰਟੀ ਹਾਈ ਕਮਾਂਡ ਵੱਲੋਂ ਕੀਤਾ ਗਿਆ ਹੈ, ਜਿਹੜੀ ਪ੍ਰਧਾਨਗੀ ਦਾ ਤਾਜ ਉਹਨਾਂ ਦੇ ਸਿਰ ਤੇ ਜਿਹੜਾ ਸਜਾਇਆ ਗਿਆ ਹੈ, ਉਸ ਨੂੰ ਉਹ ਬਖੂਬੀ ਨਿਭਾਉਂਦੇ ਹੋਏ ਜੋ ਹੈ ਉਹ ਸਾਰੇ ਹੀ ਵਰਕਰਾਂ ਨੂੰ ਨਾਲ ਲੈ ਕੇ ਚੱਲਣਗੇ ਔਰ ਇੱਕ ਵਾਰੀ ਫਿਰ ਤੋਂ 2027 ਦੇ ਵਿੱਚ ਜ਼ਿਲ੍ਹੇ ਗੁਰਦਾਸਪੁਰ ਤੋਂ ਸ਼੍ਰੋਮਣੀ ਅਕਾਲੀ ਦਲ ਦਾ ਝੰਡਾ ਜਿਹੜਾ ਹੈ ਉਹ ਬੁਲੰਦ ਕੀਤਾ ਜਾਏਗਾ। ਅਜਿਹਾ ਦਾਅਵਾ ਜਿਹੜਾ ਹੈ ਉਹ ਜਥੇਦਾਰ